ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ ਆਪਣੀ ਵੀਡੀਓ ਤੇ ਨਵੇਂ ਬੰਦੇ ਆਏ ਨੇ ਬਾਈ, ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ ਜੀ। ਠੀਕ ਹੈ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਲੈ ਕੇ ਆਏ ਬਾਈ, ਉੱਡਣ ਵਾਲੇ ਕਬੂਤਰ ਨੇ, ਬਾਜ਼ੀਆਂ ਲਈ ਤਿਆਰ ਨੇ। ਠੀਕ ਹੈ ਬਾਈ, ਉੱਡਣ ਵਾਲੇ ਕਬੂਤਰ ਨੇ, ਬਾਜ਼ੀਆਂ ਲਈ ਤਿਆਰ ਨੇ ਤੇ 11 ਕਬੂਤਰ ਨੇ, 11 ਦੇ 11 ਇਕੱਠੇ ਚੁਕਾਉਣੇ ਨੇ। ਠੀਕ ਹੈ ਜੀ। 11 ਕਬੂਤਰ ਨੇ, 11 ਦੇ 11 ਇਕੱਠੇ ਚੁਕਾਉਣੇ ਨੇ। 550 ਰੁਪਏ ਦਾ ਇੱਕ ਆ ਬਾਈ, 550 ਨੂੰ ਇੱਕ ਆ ਬਾਈ। 11 ਦੇ 11 ਇਕੱਠੇ ਚੁਕਾਵਾਂਗੇ ਤੇ ਉੱਡਣ ਦੀ ਪੂਰੀ ਗਰੰਟੀ ਹੈ ਬਾਈ, ਉੱਡਣਾ ਹੀ ਉੱਡਣਾ ਹੈਗਾ। ਆਇਓ ਤੁਹਾਨੂੰ ਪਹਿਲਾਂ ਕਬੂਤਰਾਂ ਦੇ ਦਰਸ਼ਨ ਕਰਾਈਏ ਵੀ ਕਬੂਤਰ ਕਿਹੋ ਜਿਹੇ ਨੇ ਆਪਣੇ ਕੋਲ ਆਏ ਹੋਏ ਅੱਜ। ਕਬੂਤਰ ਇੱਕ ਤੋਂ ਇੱਕ ਆ ਬਾਈ ਜੀ ਆਪਣੇ ਕੋਲ ਆਇਆ ਹੋਇਆ। ਲਓ ਬਾਈ, ਕਾਲੀਆਂ ਅੱਖਾਂ ਦੀ ਮਦੀਨਾ ਬਾਈ। 550 ਰੁਪਏ ਦਾ ਇੱਕ ਹੈ ਬਾਈ, 1100 ਦੇ ਹੋ ਗਏ ਦੋ। ਚੁਕਾਉਣੇ ਬਾਈ ਇਹ ਇਕੱਠੇ ਨੇ ਸਾਰੇ। ਕਾਲੀ ਨੋਕ ਆ ਬਾਈ, ਕਾਲੀ ਅੱਖਾਂ ਦੀ। 10 ਪਰ ਸਾਫ ਆ ਬਾਈ ਇਹ ਸਾਰੇ। ਇੱਕ ਨਾ ਤਾਂ ਪੱਠਾ ਹੋ ਸਕਦਾ ਨਹੀਂ, 10 ਪਰ ਸਾਫ ਆ ਬਾਈ। ਨਵੇਂ ਫੰਗ ਆਏ ਹੋਏ ਹੈਗੇ, ਰੰਗ ਰੁੰਗ ਲਾਇਆ ਹੋਇਆ ਬਾਈ। ਠੀਕ ਹੈ ਬਾਈ ਜੀ, ਗਜਾ ਕੇ ਤੁਸੀਂ ਬਦਾਮ ਲਾ ਕੇ ਬਾਜੀ ਛੱਡਣਾ, ਹੋਰ ਕੁਝ ਨਹੀਂ ਕਰਨਾ। ਲਓ ਜੀ ਬਾਈ, ਕਰੋ ਪੰਜੇ ਦਾ ਸ਼ੌਕ ਬਾਈ। ਠੀਕ ਹੈ ਜੀ। ਤੇ ਹੁਣ ਕਰਾਉਣੇ ਆਪਾਂ ਬਾਈ ਤੁਹਾਨੂੰ ਸ਼ੌਂਕ ਆਹ ਕਬੂਤਰ ਦਾ। ਲਓ ਬਾਈ, ਪੀਲੀ ਦੇ ਵਿੱਚ ਸਰਦਈ ਪਲੱਸ ਦੀ ਨਿਸ਼ਾਨੀ ਹੈ ਬਾਈ ਜੀ। ਠੀਕ ਹੈ ਜੀ। ਚਿੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਿਰ ਤੋਂ ਚਿੱਪਾ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਕਲੀਅਰ ਹੁੰਦਾ। 550 ਰੁਪਏ ਨਗ ਦੇਣਾ ਬਾਈ ਇਹ। ਚੁਕਾਊਂ ਇਕੱਠੇ ਦੇ ਇਕੱਠੇ ਬਾਈ, ਜਿਹਨੇ ਵੀ ਲੈਣੀ ਹੈਗੀ। ਠੀਕ ਹੈ ਜੀ। ਆਲ ਪੰਜਾਬ ਦੇ ਵਿੱਚ ਆਪਣੀ ਡਿਲੀਵਰੀ ਆ ਬਾਈ, ਡਿਲੀਵਰੀ ਚਾਰਜ ਅਲੱਗ ਲੱਗਣਾ ਬਾਈ। ਲਓ ਬਾਈ, ਕਰੋ ਸ਼ੌਂਕ। ਪੀਲੀ ਅੱਖਾਂ, ਚਿੱਟੀ ਨੋਕ ਆ ਬਾਈ। ਫਰਾਂ ਦਾ ਸ਼ੌਂਕ ਕਰ ਲਓ ਬਾਈ, ਸਾਰਿਆਂ ਦੇ ਨਵੇਂ ਫਰ ਆਏ ਹੋਏ ਬਾਈ। ਇੱਕ ਨਾ ਤਾਂ ਪੱਠਾ ਹੋ ਜੇ ਹੋਇਆ ਇਹ ਚਾ। ਠੀਕ ਹੈ ਬਾਈ ਜੀ, ਕਰ ਲਓ ਬਾਈ ਸ਼ੌਂਕ। 10 ਪਰ ਸਾਫ ਆ ਬਾਈ, 100% ਕਲੀਅਰ ਕਬੂਤਰ ਆ ਬਾਈ, ਕੋਈ ਉਹ ਨਹੀਂ ਹੈਗੇ।
ਲਓ ਬਾਈ ਜੀ, ਚਿੱਟੀ ਅੱਖਾਂ, ਚਿੱਟੀ ਨੋਕ ਬਾਈ। ਤੇ ਲਓ ਬਾਈ ਜੀ, ਫਰਾਂ ਦਾ ਸ਼ੌਂਕ ਕਰ ਲਓ ਬਾਈ ਜੀ, ਫਰਾਂ ਦਾ ਸ਼ੌਂਕ। ਲਓ ਜੀ ਬਾਈ, ਪੰਜਿਆਂ ਦਾ ਸ਼ੌਂਕ ਕਰੋ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ। ਪੀਲੀਆਂ ਪੀਲੀਆਂ ਨੇ, ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ, ਸਿਰ ਤੇ ਮਾੜੇ ਮਾੜੇ ਸਿੰਬ ਆ ਬਾਈ ਇਹਦੇ। ਲਓ ਜੀ ਬਾਈ, ਕਰੋ ਫਰਾਂ ਦਾ ਸ਼ੌਂਕ। 10 ਪਰ ਸਾਫ ਆ ਬਾਈ। ਇਹਦੀ ਇੱਕ ਲਾਸਟ ਰਹਿੰਦੀ ਆ ਰਹੀ ਹੈਗੀ, ਆ ਰਹੀ ਆ ਬਾਈ ਇਹਦੀ ਲਾਸਟ। ਤੇ ਲਓ ਜੀ ਬਾਈ, ਕਰੋ ਪੰਜਿਆਂ ਦਾ ਸ਼ੌਂਕ। ਇਹਦੇ ਰਿੰਗ ਵੀ ਪਈ ਹੋਈ ਹੈਗੀ। ਲਓ ਬਾਈ ਜੀ, ਕਾਲ ਨੋਕੀ, ਚਿੱਟੀਆਂ ਅੱਖਾਂ ਬਾਈ। ਫਰ ਤੁਸੀਂ ਸਾਰੇ ਦੇਖ ਹੀ ਰਹੇ ਹੋਵੋਗੇ, ਨਵੇਂ ਫਰ ਆਏ ਹੋਏ ਬਾਈ ਸਾਰਿਆਂ ਦੇ। ਠੀਕ ਹੈ ਬਾਈ ਜੀ। ਉੱਡਣ ਵਾਲੇ ਕਬੂਤਰ ਆ ਬਾਈ, ਉਡਾਨ ਪੂਰੀ ਵਧੀਆ ਇਹਨਾਂ ਦੀ, 2-2:30 ਵਜੇ ਤੱਕ ਦੀ ਉਡਾਨ ਆ ਬਾਈ ਇਹਨਾਂ ਦੀ। ਠੀਕ ਹੈ ਜੀ। ਗਜਿਆਉਣੇ ਨੇ ਤੁਸੀਂ, ਗਜਾ ਕੇ ਉਡਾਉਣੇ ਆ ਬਾਈ। ਪਹਿਲਾਂ ਬੱਚੇ ਹੋਏ, ਬੱਚੇ ਹੁੰਦੇ ਉੱਡੇ ਹੋਏ ਆ ਬਾਈ। ਠੀਕ ਹੈ ਜੀ। ਬੱਚੇ ਹੁੰਦੇ ਤਾਂ ਬਾਈ ਸਾਰਾ ਸਾਰਾ ਦਿਨ ਵੀ ਉੱਡੇ ਹੋਏ ਹੈਗੇ। ਤੇ ਹੁਣ ਆਪਾਂ ਗਰਮੀਆਂ ਦੇ ਵਿੱਚ ਆਪਾਂ ਜ਼ਿਆਦਾ ਨਹੀਂ ਕਹਿੰਦੇ, ਫੁੱਲ ਗਰਮੀ ਦੇ ਵਿੱਚ 2-2:30 ਵਜੇ ਤੱਕ ਜਿਹੜੀ ਉਡਾਨ ਹੈਗੀ ਆ ਬਾਈ ਇਹਨਾਂ ਦੀ, ਫੁੱਲ ਗਰਮੀ ਦੇ ਵਿੱਚ ਬਾਈ। ਇਹ ਗਜਾ ਕੇ ਉਡਾਉਣੀ ਨੇ ਬਾਈ ਤੁਸੀਂ, ਹੋਰ ਕੁਝ ਨਹੀਂ ਕਰਨਾ। ਲਓ ਬਾਈ ਜੀ, ਹੁਣ ਤੁਹਾਨੂੰ ਦਿਖਾਉਣਾ ਹੈ ਗੋਲੀ। ਸਾਰੇ ਦੇ ਸਾਰੇ ਪੀਲੀ ਛਤਰੀ ਆ ਬਾਈ, ਨੀਲੀ ਦੀ ਪਲੱਸ ਪਈ ਚ। ਲਓ ਜੀ, ਗੋਲੀ ਕਬੂਤਰੀ ਨੀਲੀ, ਪੀਲੀ ਅੱਖਾਂ, ਕਾਲ ਨੋਕੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਕ। ਆਹ ਕਲਫ ਲੱਗੀ ਹੋਈ ਆ ਬਾਈ, ਆਹ ਕਲਫ ਲੱਗੀ ਹੋਈ ਆ, ਇੱਕ ਪਾਸੇ ਕਾਲੀ ਤੇ ਇੱਕ ਪਾਸੇ ਲਾਲ ਰੰਗ ਲੱਗਿਆ ਬਾਈ। ਠੀਕ ਹੈ ਜੀ, ਨੀਲੀ ਕਬੂਤਰੀ ਵੀ ਹੈ। ਕਰੋ ਬਾਈ ਜੀ ਪੰਜਿਆਂ ਦਾ ਸ਼ੌਕ ਬਾਈ।
ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਕ ਬਾਈ। ਸਾਰੇ ਸਾਰੇ ਹੀ ਇਕੱਠੇ ਚੁਕਾਉਣੇ ਆ ਬਾਈ ਆਪਾਂ ਨੇ। ਇੱਕ ਨੀਲੀ ਹੋਰ ਆ ਬਾਈ ਆਪਣੇ ਕੋਲ। ਇਹ ਚਿੱਟੀਆਂ ਅੱਖਾਂ ਨੇ ਬਾਈ, ਕਾਲ ਨੋਕੀ ਆ ਬਾਈ, ਚਿੱਟੀਆਂ ਅੱਖਾਂ, ਕਾਲ ਨੋਕੀ ਬਾਈ। ਇਹਨੂੰ ਬਾਈ ਜੇ ਬੱਚਿਆਂ ਨੂੰ ਵੀ ਰੋਕ ਸਕਦੇ ਹੋ। ਇਹਦੇ ਬੰਬੂ ਬਣਦੇ ਬਾਈ। ਆ ਦੇਖੋ, ਆਹ ਵਾਲ ਜੇ ਦੀਂਹਦੇ ਨੇ ਤੁਹਾਨੂੰ, ਦੀਂਹਦੇ ਚ ਆਹ ਵਾਲ ਜੇ ਜਿਵੇਂ ਰਾਜਨ ਵਾਲੇ ਦੇ ਹੁੰਦੇ ਬਾਈ, ਆਹ ਵਾਲ ਜੇ ਬਾਈ ਇਹਦੇ ਜਿਵੇਂ ਰਾਜਨ ਵਾਲੇ ਦੇ ਹੁੰਦੇ ਉਸ ਤਰ੍ਹਾਂ ਨੇ ਬਾਈ। ਆਹ ਦੇਖੋ, ਕਸੀਰ ਨੇ ਬਾਈ ਇਹਦੇ, ਦੀਂਹਦੇ ਆ? ਤੇ ਆਹ ਦੇਖੋ, ਆਹ ਕਸੀਰ ਹੈ ਬਾਈ ਇਹਦੇ ਸਾਰੇ ਕਿਤੇ, ਜਿਵੇਂ ਰਾਜਨ ਵਾਲੇ ਦੇ ਹੁੰਦੇ ਹੈਗੇ। ਫੁੱਲੇ ਚੰਗੇ ਨੇ ਬਾਈ ਕਬੂਤਰ ਸਾਰੇ, ਜਿੰਨੇ ਦੇ ਜਿੰਨੇ ਆਏ ਹੋਏ ਨੇ, ਫੁੱਲ ਚੰਗੀ ਹੈ ਬਾਈ ਇਹ। ਇਹ ਦੋਏ ਗੋਲੀਆਂ ਸਕੀਆਂ ਭੈਣਾਂ ਨੇ, ਇੱਕ ਖੱਟੀਆਂ ਦੀ, ਇੱਕ ਚਿੱਟੀਆਂ ਦੀ ਆ ਬਾਈ ਜੀ। ਆਹ ਦਿਖਾ ਤੀ ਆਪਾਂ ਨੇ ਕਿ ਦਿਖਾਉਣੀ ਤਾਂ ਦਿਖਾ ਤੀ। ਹੁਣ ਕਿਹੜੇ ਰਹਿ ਗਏ, ਕਿਹੜੇ ਦਿਖਾਤੇ? ਆਹ ਨਹੀਂ ਦਿਖਾਈ ਆਪਾਂ ਨੇ। ਲੈ ਆਹ ਦਿਖਾ ਜੀ। ਲਓ ਬਾਈ ਜੀ, ਕਰੋ ਸ਼ੌਂਕ। ਖੱਟੀਆਂ ਪੀਲੀਆਂ ਅੱਖਾਂ, ਪੂਰੀ ਨੋਕ, ਚਿੱਬਾ ਸਿਰਾ ਬਾਈ ਇਹਦਾ। ਤੇ ਠਿਆਣੀ ਰੱਖ ਲਿਓ ਸਿਰ ਤੇ, ਠਿਆਣੀ ਦਾ ਅੱਜ ਕੱਲ੍ਹ ਹੁੰਦੀ ਨਹੀਂ, ਠੋਲੂ ਰੁਪਈਆ ਰੱਖ ਸਕਦੇ ਹੋ। ਲਓ ਬਾਈ ਜੀ, 10 ਪਰ ਸਾਫ ਨੇ ਸਾਰੇ ਦੇ ਸਾਰੇ। ਤੇ ਪੀਲੀ ਛਤਰੀ ਆ ਬਾਈ, ਨੀਲੀ ਪਲੱਸ ਪਈ ਹੈ ਚ। ਠੀਕ ਆ ਬਾਈ ਜੀ, 550 ਰੁਪਏ ਰੇਟ ਆ ਬਾਈ ਇਹਨਾਂ ਦਾ। ਚੁਕਾਉਣੇ ਇਕੱਠੇ ਦੇ ਇਕੱਠੇ ਬਾਈ ਸਾਰੇ ਦੇ ਸਾਰੇ। ਠੀਕ ਆ ਬਾਈ ਜੀ, ਕਰੋ ਬਾਈ ਜੀ ਸ਼ੌਂਕ। ਜੇ ਕਿਸੇ ਨੇ ਵੀ ਮੇਰੇ ਵੀਰ ਨੇ ਲੈਣੇ ਆ, ਇਕੱਠੇ ਚੁਕਾਉਣੇ ਬਾਈ ਆਪਾਂ ਨੇ। ਲਓ ਬਾਈ ਜੀ, 10 ਪਰ ਸਾਫ ਆ, ਨਵੇਂ ਪਰ ਆਏ ਹੋਏ ਆ ਬਾਈ। ਤੇ ਪੀਲੀ ਛਤਰੀ ਆ, ਪਲੱਸ ਨੀਲੀ ਆ ਉਹ ਚ ਬਾਈ। ਠੀਕ ਹੈ ਜੀ, 11 ਕਬੂਤਰ ਹੈ ਟੋਟਲ ਤੇ ਟੋਟਲ 11 ਦੇ 11 ਇਕੱਠੇ ਚੁਕਾਵਾਂਗੇ ਬਾਈ ਆਪਾਂ। ਪੰਜਾਬ ਦੇ ਵਿੱਚ ਆਪਣੀ ਜਿੱਥੇ ਮਰਜ਼ੀ ਕਹੋ, ਪੰਜਾਬ 'ਚ ਡਿਲੀਵਰੀ ਆ ਬਾਈ ਆਪਣੀ। ਇਹ 'ਚ ਦੋ ਨੀਲੀਆਂ ਨੇ ਬਾਈ, ਬਾਕੀ ਸਿਰਾਂ ਤੇ ਸਿੰਬਲ ਨੇ ਕੁਛ ਕਬੂਤਰਾਂ ਦੇ ਤੇ ਸਾਫ ਚਿੱਟੇ ਆ ਬਾਈ। ਕਾਲੀ ਅੱਖ ਦੀ ਜੀ ਇੱਕ ਕਬੂਤਰੀ ਆ ਬਾਈ, ਬਾਕੀ ਖੱਟੀਆਂ ਔਰ ਚਿੱਟੀਆਂ ਅੱਖਾਂ ਦੇ ਨੇ ਬਾਈ। ਇਕੱਠੇ ਚੁਕਾਉਣੇ ਬਾਈ ਸਾਰੇ ਦੇ ਸਾਰੇ।
ਲਓ ਬਾਈ ਜੀ, ਕਰ ਲਓ ਚੈੱਕ। ਲਓ ਵੀ ਜੀ ਉੱਪਰ। ਬਾਕੀ ਬਾਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ, ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ। ਤੇ ਫੋਨ ਨੰਬਰ ਹੈਗਾ ਮੇਰਾ 8872801437, ਮੇਰਾ ਫੋਨ ਨੰਬਰ ਬਾਈ 8872801437 ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੇ ਮੋੜ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੇ ਮੋੜ ਨੇ ਬਾਈ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।